ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਜਾ ਰਹੇ ਇੱਕ ਅਠਾਰਾਂ ਸਾਲਾਂ ਨੌਜਵਾਨ ਦੇ ਨਾਲ ਮੰਦਭਾਗਾ ਭਾਣਾ ਵਾਪਰ ਗਿਆ। ਨੌਜਵਾਨ ਗੁਰਪ੍ਰੀਤ ਸਿੰਘ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੀ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦੌਰਾਨ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਸਾਲਾਂ ਨੌਜਵਾਨ ਗੁਰਪ੍ਰੀਤ ਸਿੰਘ ਆਪਣੇ ਨਾਨਕੇ ਪਰਿਵਾਰ ਦੇ ਨਾਲ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਦਰਸ਼ਨਾਂ ਦੇ ਲਈ ਗਿਆ ਸੀ, ਪਰ ਇੱਥੇ ਉਸ ਦੇ ਨਾਲ ਮੰਦਭਾਗਾ ਭਾਣਾ ਵਾਪਰ ਗਿਆ। ਇੱਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਇੱਥੇ ਰੇਲਿੰਗ ਤੋਂ ਪੈਰ ਤਿਲਕਣ ਕਾਰਨ ਉਹ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗਿਆ, ਜਿਸ ਤੋਂ ਬਾਅਦ ਉਸ ਦੀ ਤੁਰੰਤ ਹੀ ਮੌਤ ਹੋ ਗਈ। ਹਾਲਾਂਕਿ ਗੁਰਪ੍ਰੀਤ ਸਿੰਘ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸ਼੍ਰੀ ਹੇਮਕੁੰਟ ਸਾਹਿਬ ਵਿਖੇ ਆਪਣੇ ਨਾਨਕੇ ਪਰਿਵਾਰ ਦੇ ਨਾਲ ਗੁਰਪ੍ਰੀਤ ਸਿੰਘ ਨਾਂ ਦਾ ਇਹ ਨੌਜਵਾਨ ਦਰਸ਼ਨਾਂ ਵਾਸਤੇ ਗਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਹੁਣ ਉਹ ਕਦੇ ਵੀ ਵਾਪਸ ਘਰ ਨਹੀਂ ਪਰਤ ਸਕੇਗਾ। ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਅਠਾਰਾਂ ਸਾਲਾ ਗੁਰਪ੍ਰੀਤ ਸਿੰਘ ਦੀ ਤਸਵੀਰ ਟੀਵੀ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੀ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦੌਰਾਨ ਮੌਤ ਹੋ ਗਈ ਹੈ। ਘਨਪੁਰ ਕਾਲੇ ਪਿੰਡ ਦਾ ਇਹ ਨੌਜਵਾਨ ਰਹਿਣ ਵਾਲਾ ਸੀ। ਅੰਮ੍ਰਿਤਸਰ ਦੇ ਪਿੰਡ ਘਨਪੁਰ ਕਾਲੇ ਦਾ ਇਹ ਨੌਜਵਾਨ ਰਹਿਣ ਵਾਲਾ ਸੀ, ਜਿਸ ਦੀ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਮੌਤ ਹੋ ਗਈ ਹੈ। ਦਰਸ਼ਨਾਂ ਵਾਸਤੇ ਆਪਣੇ ਨਾਨਕੇ ਪਰਿਵਾਰ ਦੇ ਨਾਲ ਜਾ ਰਿਹਾ ਸੀ, ਪਰ ਉਸ ਦੇ ਨਾਲ ਇੱਕ ਮੰਦਭਾਗਾ ਭਾਣਾ ਵਾਪਰ ਗਿਆ। ਇੱਕ ਹਾਦਸੇ ਦੇ ਵਿੱਚ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ। ਕਿ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਹਾਂਜੀ, ਅਮਨਦੀਪ ਸਿੰਘ ਹੈਗਾ ਜੀ ਮੈਂ।
ਹਾਂਜੀ, ਇਹ ਕੀ ਘਟਨਾ ਵਾਪਰੀ ਹੈ?
ਤੇ ਘਟਨਾ ਜੀ, ਆਪਣੇ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਗਏ ਸੀ ਜੀ, ਤੇ ਇਹ ਕਦੋਂ ਆਪਣਾ ਗੋਬਿੰਦ ਘਾਟ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ, ਉੱਥੋਂ ਕਿਤੇ ਪੈਰ ਤਿਲਕ ਗਿਆ ਤੇ ਤਿੰਨ ਸੌ ਫੁੱਟ ਡੂੰਘੀ ਖਾਈ ਸੀ, ਕਿਤੇ ਵਿੱਚ ਜਾ ਡਿੱਗੇ ਜੀ।
ਹੂੰ। ਕੀ ਮੁੰਡੇ ਦਾ ਕੀ ਨਾਂ ਹੈ?
ਇਹਨਾਂ ਦਾ ਗੁਰਪ੍ਰੀਤ ਸਿੰਘ ਜੀ, ਅਠਾਰਾਂ ਉੱਨੀ ਸਾਲ ਜੀ।
ਕਿੰਨੀ ਉਮਰ ਹੈ ਇਹਦੀ? ਠੀਕ ਹੈ। ਤੇ ਪਿਤਾ ਕੀ ਕੰਮ ਕਰਦੇ ਨੇ?
ਇਹ ਪਿਤਾ ਇਹਨਾਂ ਦੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ।
ਹੂੰ। ਸਟੱਡੀ ਕਰ ਰਿਹਾ ਸੀ। ਕਿੰਨੇ ਭੈਣਾਂ ਦਾ ਭਰਾ ਸੀ ਇਹ?
ਇਹ ਇੱਕ ਭੈਣ ਤੇ ਇੱਕ ਇਹਨਾਂ ਇਹ ਆਪ ਹੀ ਆ ਜੀ, ਦੋ ਹੀ ਬੱਚੇ ਆ ਜੀ ਉਹਨਾਂ ਦੇ। ਹਾਂਜੀ,
ਹੂੰ। ਇੱਥੇ ਪਰਿਵਾਰ ਨੂੰ ਕਿੱਦਾਂ ਪਤਾ ਲੱਗਾ ਘਟਨਾ ਬਾਰੇ?
ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ, ਉਹਨਾਂ ਦੀ ਕਾਲ ਆਈ ਜੀ, ਇੱਦਾਂ ਇੱਦਾਂ ਮਿਸ ਹੈਪਨਿੰਗ ਹੋ ਗਈ ਆ ਜੀ।
ਤੇ ਕਿੰਨੀ ਡੂੰਘੀ ਖਾਈ ਸੀ ਜਿੱਥੋਂ ਕੱਢਿਆ ਗਿਆ ਵਾ?
ਇਹ ਤਿੰਨ ਸੌ ਫੁੱਟ ਜੀ।
ਦੇਖੋ, ਤੇ ਮੌਕੇ ਤੇ ਮੌਤ ਹੋ ਗਈ।
ਹਾਂਜੀ ਹਾਂਜੀ, ਮੌਕੇ 'ਤੇ ਡੈਥ ਹੋ ਗਈ ਜੀ।
ਕੀ ਨਾਂ ਜੀ?
ਪ੍ਰਗਟ ਸਿੰਘ।
ਤੇ ਕੀ ਲੱਗਦੇ ਸੀ ਗੁਰਪ੍ਰੀਤ ਤੁਹਾਡੇ?
ਮੈਂ ਬ- ਬੱਚੇ ਦਾ ਮਾਮਾ ਲੱਗਦਾ।
ਠੀਕ ਹੈ, ਤੁਸੀਂ ਨਾਲ ਸੀ ਜਦੋਂ ਇਹ ਹੋਈ ਯਾਤਰਾ ਦੇ?
ਥੋੜ੍ਹਾ ਜਿਹਾ ਅੱਗੇ ਸੀ, ਬੇਟਾ ਮੇਰਾ ਨਾਲ ਸੀ, ਨਾਲ ਚਾਰ ਜਣੇ ਇਹਦੇ ਨਾਲ, ਚਾਰ ਚਾਰ ਪੰਜ ਜਣੇ ਹੈਗੇ ਸੀਗੇ।
ਤੇ ਕਦੋਂ ਦੇ ਗਏ ਸੀ ਯਾਤਰਾ ਦੇ?
ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਹੇ ਰਿਸ਼ੀਕੇਸ਼ ਇੱਕ ਰਾਤ, ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਹੈ ਆਪਣਾ ਅ, ਗੋਬਿੰਦ ਘਾਟ।
ਗੋਬਿੰਦ ਘਾਟ ਤੇ।
ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚੱਲੇ। ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲਿਓਂ ਜਾਣਾ ਵਾ, ਤੇ ਪੰਜ ਛੇ ਕਿਲੋਮੀਟਰ ਗੱਡੀ ਜਾਂਦੀ, ਅਸੀਂ ਗੱਡੀ ਦੇ ਵਿੱਚ ਚਲੇ ਗਏ ਵੀ ਥੱਲੇ ਕਠਿਨ ਆ ਰਸਤਾ ਥੋੜ੍ਹਾ ਜਿਹਾ।
ਹੂੰ
ਉਹ ਫਿਰ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ, ਕਹਿੰਦੇ ਵੀ ਅਸੀਂ ਆਉਣ ਡੇ, ਮਗਰ ਮੈਂ ਕਿਹਾ ਠੀਕ ਆ ਤੇ ਬੜਾ ਵਧੀਆ, ਕੋਈ ਗੱਲ ਨਹੀਂ।
ਹੂੰ
ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ, ਉਹਨੇ ਫਿਰ ਐਂਬੂਲੈਂਸ ਦੇ ਵਿੱਚ ਵੀ ਇਹਨੂੰ ਲੈ ਕੇ ਆਏ ਆ ਵੀ ਇਹਦਾ ਵੀ ਮੈਂ ਮੈਂ ਸਾਢੇ ਕੁ ਦਸ ਵਜੇ ਦੀ, ਦਸ ਸਾਢੇ ਦਸ ਵਜੇ ਦੇ ਕਰੀਬ।
ਹੂੰ ਕਿੰਨੇ ਵਜੇ ਦੀ ਘਟਨਾ ਹੈ ਇਹ? ਠੀਕ ਹੈ, ਕਿਸ ਤਰ੍ਹਾਂ ਵਾ- ਵਾਪਰੀ ਘਟਨਾ ਹੈ, ਦੱਸਿਆ ਪਤਾ ਲੱਗਾ ਕੋਈ?
ਪੈਰ ਹੀ ਫਿਸਲ ਗਿਆ ਇੱਦਾਂ ਜਾਂਦੇ ਜਾਂਦੇ, ਪੈਰ ਫਿਸਲ ਗਿਆ। ਬੱਚੇ ਨੇ ਇੱਕ ਨੇ ਅ, ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ, ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਉੱਥੇ।
ਗ੍ਰਿਲ ਹੈਗੀ ਨਹੀਂ ਸੀ ਉੱਥੇ ਮੌਕੇ ਤੇ? ਤੇ ਫੜਿਆ ਨਹੀਂ ਗਿਆ। ਕਿੰਨੇ ਕੁ ਜਣੇ ਯਾਤਰੀ ਗਏ ਸੀ?
ਮੁੜ ਕੇ ਰੈਸਕਿਊ ਵਾਲੇ ਆ ਗਏ, ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ।
ਕਿੰਨੀ ਖੱਡ ਡੂੰਘੀ ਸੀ, ਕਿੰਨੇ?
ਮੇਰਾ ਸ- ਸੱਤਰ ਕੁ ਫੁੱਟ ਮੀਟਰ ਲਾ ਲਓ, ਇੰਨ- ਇੰਨੀ ਕੁ ਹੈਗੀ।
ਪਰਿਵਾਰ 'ਚ ਦੀ ਗੱਲ ਕਰੀਏ, ਕੌਣ ਕੌਣ ਮੈਂਬਰ ਪਰਿਵਾਰ 'ਚ ਹੈਗੇ, ਕਿੰਨੇ ਭੈਣ ਭਰਾ ਸੀ ਗੁਰਪ੍ਰੀਤ ਦੇ?
ਗੁਰਪ੍ਰੀਤ ਹੋਣੀ, ਗੁਰਪ੍ਰੀਤ ਉਹਨਾਂ ਦੇ ਫਾਦਰ ਆ, ਮਦਰ ਆ ਗੁਰਪ੍ਰੀਤ ਦੇ, ਉਹਦਾ ਸਿਸਟਰ ਉਹਦੀ ਗੁਰਪ੍ਰੀਤ, ਤੁਹਾਨੂੰ ਪਤਾ।
ਮੇਰਾ ਨਾਮ Rajbir Kaur Grewal, teacher, Khalsa College International Public School. ਜੋ ਅੱਜ ਭਾਣਾ ਵਾਪਰਿਆ, ਇਹ ਬਹੁਤ ਹੀ ਦੁਖਦਾਈ ਆ, ਅਕਹਿ ਤੇ ਅਸਹਿ ਆ। ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ, ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ, ਕਮਰਸ ਦਾ, ਬਹੁਤ ਹੀ ਆਗਿਆਕਾਰੀ ਬੱਚਾ। ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ। ਅਰਦਾਸ ਇੰਨੀ ਸੋਹਣੀ ਕਰਦਾ, ਕੀਰਤਨ ਇੰਨਾ ਸੋਹਣਾ ਕਰਦਾ, ਤਬਲਾ ਇੰਨਾ ਵਧੀਆ ਪਲੇ ਕਰਦਾ ਸੀ। ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ, ਮੇਰੇ ਕੋਲ ਸ਼ਬਦ ਨਹੀਂ ਆ। ਮੈਡਮ ਕੁਲਜੀਤ ਨੇ, ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇਸ ਸਮੇਂ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ।
ਪਰਿਵਾਰ 'ਚ ਕੌਣ ਕੌਣ, ਕਿੰਨੇ ਜੀ ਪਰਿਵਾਰ?
ਪਰਿਵਾਰ 'ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ, ਦਾਦੀ ਮਾਂ, ਉਹਦੀ ਛੋਟੀ ਭੈਣ ਏ, ਮਦਰ ਏ।
ਕਿੰਨੀ ਉਮਰ ਸੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ ਅਠਾਰਾਂ ਸਾਲ ਉਮਰ ਸੀ। ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ, ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ, ਤੁਸੀਂ ਵੀ ਜਾਣਦੇ ਹੋ। ਇੰਨਾ ਆਗਿਆਕਾਰੀ ਬੱਚਾ, ਜੋ ਪਤਾ ਲੱਗਾ ਕਿ ਹੇਮਕੁੰਟ ਸਾਹਿਬ ਹੀ ਗਿਆ, ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ, ਉਹ ਨਹੀਂ ਸੀ ਮਜ਼ਬੂਤ ਤੇ ਸਾਢੇ ਤਿੰਨ ਸੌ ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ। ਬਹੁਤ ਹੀ ਦੁਖਦਾਈ ਆ। ਇਸ ਦੁੱਖ ਦੇ ਭਾਣੇ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ, ਸ਼ਰੀਕ ਹੋ ਕੇ ਦੁੱਖ ਹੀ ਵੰਡਾ ਸਕਦੇ। ਕਹਿੰਦੇ ਸੁੱਖ ਵੇਲੇ ਨਾ ਹਾਜ਼ਰ ਹੋਵੋ, ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ। ਉਸ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਮਾਤਮਾ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ, ਦੋ ਮਿੰਟ ਦਾ ਮੌਨ, ਤੇ ਅਸੀਂ ਸਾਰਾ ਸਟਾਫ, ਮੈਡਮ ਮਨਦੀਪ ਮਿਊਜ਼ਿਕ ਆਏ ਨੇ, ਆਂਚਲ ਆਏ ਨੇ, ਉਹਨਾਂ ਦੇ ਕਲਾਸ ਇੰਚਾਰਜ ਨੇ ਮੈਡਮ ਸ਼ਰੂਤੀ ਸਰੀਨ, ਮੈਡਮ ਕੁਲਜੀਤ ਕੌਰ, ਸਾਰਾ ਸਟਾਫ ਇੱਥੇ ਹਾਜ਼ਰ ਹੈ।
ਗੁਰਪ੍ਰੀਤ ਸਿੰਘ ਜੀ, ਅਠਾਰਾਂ ਸਾਲ ਦੀ।
ਠੀਕ, ਕਿੰਨੀ ਉਮਰ ਸੀ? ਘਟਨਾ ਕੀ ਵਾਪਰੀ ਹੈ?
ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਯਾਤਰਾ ਦੇ?
ਸੱਤਰ ਅੱਸੀ ਜਾਣੇ ਹੈਗੇ ਯਾਤਰਾ ਦੇ।
ਕੀ ਦੱਸਿਆ ਕੀ ਘਟਨਾ ਵਾਪਰੀ ਕੀ ਹੈ? ਦੱਸਿਆ ਕਿੱਥੇ ਜਾ ਕੇ ਹੋਈ ਹੈ?
ਘਟਨਾ ਬਸ ਥੱਲੇ ਡਿੱਗ ਖੜਾ ਸੀ, ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ।